ਤਾਂ ਗਾਣਾ ਗਾਊਂਗਾ, ਪਹਿਲਾਂ ਉਹ ਭਾਜੀ ਕੋ Nawanshahr ਦਾ ਸੀਐਮ ਪੁੱਛਿਓ।
Nawanshahr ਦਾ ਸੀਐਮ ਨਹੀਂ ਪੁੱਤ, ਐਮਐਲਏ। ਸਿੰਗਰ ਕੌਣ ਹੈ ਤੇਰਾ?
ਸਿੱਧੂ ਮੂਸੇਵਾਲਾ।
ਹੈ?
ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ। ਫਿਰ ਯਾਰ ਉਹ ਤਾਂ ਬਿਲਕੁਲ ਨਹੀਂ ਸੀ ਡਰਦਾ ਹੈ। ਇਹ ਕਿਹੜਾ ਗਾਣਾ? ਹੂ ਹੂ ਹੈ? ਆਕਾਸ਼ ਸੁਰ ਫੜਦਾ ਪਿਆ?
ਨਹੀਂ।
ਹੂ ਨਹੀਂ।
ਪੁੱਤ ਤੇਰਾ ਹੈਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮਨ ਕਾਸ ਤੋਂ, ਜਿਹੜੇ ਦਰਵਾਜ਼ੇ ਵਿੱਚ ਵਰਤ ਕੀ ਖੜਿਆ ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ, ਖੁਦ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ।
ਸਾਰੇ ਸਪੋਰਟ ਕਰੋ ਬਈ। ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ। ਪੰਜਾਬ ਦਾ ਸੀਐਮ ਕੌਣ ਹੈ?
ਮੋਦੀ।
ਹੈ ਹੈ ਮੋਦੀ ਸਾਹਿਬ ਪੰਜਾਬ ਦੇ ਸੀਐਮ ਹੈ।
ਮੋਦੀ। ਮੋਦੀ।
ਮਾਰੋ ਤਾੜੀਆਂ। ਨਵੇਂ ਸ਼ਹਿਰ ਦਾ ਐਮਐਲਏ ਕੌਣ ਹੈ? ਹੁਣ ਨਾ ਮੋਦੀ ਕਹਿੰਦੀ ਹੈ।
ਨਹੀਂ ਨਹੀਂ। ਭਗਵਾਨ।
ਭਗਵੰਤ ਮਾਨ। ਨਵੇਂ ਸ਼ਹਿਰ ਦਾ ਐਮਐਲਏ ਕੌਣ ਹੈ?
ਪਤਾ ਨਹੀਂ।
ਪੰਜਾਬ ਦਾ ਸੀਐਮ ਕੌਣ ਹੈ?
ਪਤਾ ਨਹੀਂ।
ਪਤਾ ਹੀ।
ਸਰਦਾਰ ਭਗਵੰਤ ਸਿੰਘ ਮਾਨ।
ਅੱਛਾ ਅੱਛਾ, ਨਵੇਂ ਸ਼ਹਿਰ ਦਾ ਐਮਐਲਏ ਕੌਣ ਹੈ?
ਨਹੀਂ, ਮੈਨੂੰ ਨਹੀਂ ਪਤਾ।
ਤੁਸੀਂ ਤਾਂ ਪੋਲੀਟੀਸ਼ੀਅਨਸ ਜੋ ਬੋਲਦੇ ਆ ਚੈਨਲ ਤੇ, ਕਦੀ ਸੁਣਿਆ?
ਨਹੀਂ।
ਹਾਸਾ ਆਉਂਦਾ ਹੁੰਦਾ?
ਹਾਸਾ ਆਉਂਦਾ ਹੁੰਦਾ।
ਕਿਹੜੀ ਗੱਲ ਤੋਂ ਹਾਸਾ ਆਉਂਦਾ?
ਜਦੋਂ ਕੋਈ ਹਾਸਾ ਪੈ ਜਾਂਦਾ, ਉਦੋਂ ਆ ਜਾਂਦਾ।
ਹਾਸਾ ਵੇਂਦਾ, ਹਾਸਾ ਆ ਜਾਂਦਾ। ਤੁਸੀਂ ਕਲਾਸ ਦੇ ਮਨੀਟਰ ਹੋ, ਫਿਰ ਕਲਾਸ ਸਭ ਤੋਂ ਵੱਧ ਸ਼ਰਾਰਤੀ ਕੌਣ ਹੈ?
ਗੈਰੀ।
ਹੈ?
ਗੈਰੀ।
ਮੈਨੂੰ ਲੱਗਾ ਕਹਿੰਦੀ ਜੈਰੀ। ਕਲੈਪ ਬਣਦੀ ਆ ਜੀ, ਤਾੜੀਆਂ ਮਤਲਬ ਪਹਿਲਾਂ ਮਾਰੋ। ਉਹਦਾ ਕਾਰਨ ਪਤਾ ਕੀ ਹੈ? ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਮੈਂ ਪਹਿਲਾ ਸਕੂਲ ਦੇਖਿਆ, ਪਹਿਲੀ ਕਲਾਸ ਦੇਖੀ ਜਿੱਥੇ ਕੁੜੀਆਂ ਦੀ ਗਿਣਤੀ ਜ਼ਿਆਦਾ। ਨਹੀਂ ਤਾਂ ਨਾਰਮਲੀ ਜਦੋਂ ਅਮਨਪ੍ਰੀਤ ਮੈਂ ਪੜ੍ਹਦਾ ਸੀ ਨਾ, ਇੰਨੇ ਮੁੰਡੇ ਹੁੰਦੇ ਸੀਗੇ, ਇਹ ਤੋਂ ਘੱਟ ਕੁੜੀਆਂ ਹੁੰਦੀਆਂ ਸੀ। ਕਹਿੰਦੀ ਮੈਂ ਆਪਣੇ ਫਾਦਰ ਸਾਹਿਬ ਨੂੰ ਜ਼ਿਆਦਾ ਪਿਆਰ ਕਰਦੀ, ਤੁਸੀਂ ਕਿਹਨੂੰ ਕਰਦੇ ਆ, ਮੰਮੀ ਕੇ ਪਾਪਾ ਨੂੰ?
ਦੋਨਾਂ ਨੂੰ।
ਦੋਨਾਂ ਨੂੰ ਕਰਦੀ। ਉਹਨੇ ਕੁੱਟ ਨਹੀਂ ਖਾਣੀ, ਤੇਰੀ ਮੰਮੀ ਨੇ ਤੈਨੂੰ ਕੁੱਟਣਾ, ਦੇਖ ਲਈ।
ਮਨਕੀਰਤ।
ਮਨਕੀਰਤ। ਅੱਛਾ, ਤੁਹਾਨੂੰ ਕੀ ਕਰਨਾ ਚੰਗਾ ਲੱਗਦਾ?
ਪੇਂਟਿੰਗ।
ਓ ਆਰਟਿਸਟ, ਤਾੜੀਆਂ। ਸੀ ਕੁੱਟਦੇ ਕਿੰਨਾ ਕਿਹਾ?
ਕੁੱਟਦੇ ਨਹੀਂ।
ਕੁੱਟਦੇ ਹੁੰਦੇ ਆ ਮੈਥ ਵਾਲੇ ਤਾਂ।
ਜਦੋਂ ਪਈਆਂ ਸੀ।
ਉਹ ਕਹਿੰਦੀ ਜਦੋਂ ਤੇਰੇ ਪਈਆਂ ਸੀ। ਸਭ ਤੋਂ ਗੁੱਸੇ 'ਚ ਟੀਚਰ ਕਿਹੜੇ ਰਹਿੰਦੇ ਆ?
ਕੋਈ ਵੀ ਨਹੀਂ।
ਝੂਠ ਨਾ ਬੋਲ ਭਾਵਨਾ, ਮੈਨੂੰ ਪੰਜ ਮਿੰਟ ਤੋਂ ਪਹਿਲਾਂ ਕਿਹਾ ਮੈਥ ਵਾਲੇ।
ਮੋਨਿਕਾ ਮੈਮ।
ਮੋਨਿਕਾ ਮੈਮ ਰਹਿੰਦੇ ਆ। ਮੋਨਿਕਾ। ਸਤਿ ਸ਼੍ਰੀ ਅਕਾਲ ਜੀ।
ਅਮਨਪ੍ਰੀਤ ਕੌਰ।
ਅਮਨਪ੍ਰੀਤ, ਕਿੱਥੋਂ ਆਉਂਦੇ ਆ?
ਮੂਸਾਪੁਰ ਤੋਂ।
ਮੂਸਾਪੁਰ ਤੋਂ ਆਉਂਦੇ ਆ। ਕਿੱਦਾਂ ਟੀਚਰ ਵਧੀਆ ਪੜਾਉਂਦੇ ਆ?
ਹਾਂਜੀ।
ਕੋਈ ਸ਼ਿਕਾਇਤ?
ਕੋਈ ਵੀ ਨਹੀਂ।
ਕਿਹੜੇ ਟੀਚਰ ਸਭ ਤੋਂ ਜ਼ਿਆਦਾ ਕੁੱਟਦੇ ਆ? ਦੱਸ ਦੋ, ਦੱਸ ਦੋ।
ਕੋਈ ਵੀ ਨਹੀਂ।
ਕਿਹੜੇ ਟੀਚਰ ਜ਼ਿਆਦਾ ਪਿਆਰ ਕਰਦੇ ਆ?
ਸਾਰੇ।
ਹੋਮਵਰਕ ਕਿਹੜੇ ਜ਼ਿਆਦਾ ਦਿੰਦੇ ਆ?
ਕੋਈ ਵੀ ਨਹੀਂ।
ਕੋਈ ਵੀ ਨਹੀਂ ਦਿੰਦਾ ਹੋਮਵਰਕ? ਹੋਮਵਰਕ ਕਰਕੇ ਨਹੀਂ ਆਉਂਦੇ?
ਕਰਕੇ ਆਉਂਦੇ ਆ।
ਕਲਾਸ ਦਾ ਮੋਨੀਟਰ ਕੌਣ ਆ?
ਹਰਸ਼ਦੀਪ ਐਂਡ ਅਮਨਦੀਪ।
ਹੈ ਅਰਸ਼ਦੀਪ ਕੌਰ। ਅੱਛਾ, ਤੁਹਾਡੇ ਫਾਦਰ ਸਾਹਿਬ ਕੀ ਕਰਦੇ ਆ?
ਟੇਲਰ।
ਟੇਲਰ ਕਰ ਟੇਲਰ ਦਾ ਕੰਮ ਕਰਦੇ ਆ, ਦਰਜੀ ਆ।
ਹਾਂਜੀ।
ਮੰਮੀ ਜ਼ਿਆਦਾ ਪਿਆਰ ਕਰਦੇ ਕਿ ਡੈਡੀ?
ਡੈਡੀ।
ਡੈਡੀ ਕਰਦੇ ਆ। ਧੀਆਂ ਦਾ ਜ਼ਿਆਦਾ ਪਿਆਰ ਡੈਡੀ ਨਾਲ ਹੀ ਹੁੰਦਾ। ਆਓ ਅਮਨਪ੍ਰੀਤ, ਆਓ ਪੁੱਤ, ਇੱਥੇ ਆ ਜਾਓ। ਤੁਸੀਂ ਕਲਾਸ ਦੇ ਮਨੀਟਰ ਹੋ, ਫਿਰ ਕਲਾਸ ਸਭ ਤੋਂ ਵੱਧ ਸ਼ਰਾਰਤੀ ਕੌਣ ਹੈ?
ਗੈਰੀ।
ਹੈ?
ਗੈਰੀ।
ਮੈਨੂੰ ਲੱਗਾ ਕਹਿੰਦੀ ਜੈਰੀ। ਗੈਰੀ ਸ਼ਰਾਰਤਾਂ ਕਿੱਦਾਂ ਦੀਆਂ ਕਰਦਾ?
ਹੱਸਦਾ ਰਹਿੰਦਾ, ਫਿਰ ਕਲਾਸ ਡਿਸਟਰਬ ਹੋ ਜਾਂਦੀ ਆ।
ਕਲਾਸ ਡਿਸਟਰਬ ਹੋ ਜਾਂਦੀ। ਫਸਟ ਕੌਣ ਆਉਂਦਾ ਫਿਰ?
ਫਸਟ ਹਜੇ ਹਜੇ ਤਾਂ ਕੋਈ ਫਸਟ ਆਇਆ, ਸਿਕਸਥ ਕਲਾਸ ਆ।
ਮਨੀਟਰ? ਨਹੀਂ, ਸਿਕਸਥ ਕਲਾਸ ਹੈ। ਵੈਸੇ ਜਿਹੜੇ ਮੈਂ ਫਾਈਨਲ ਐਗਜ਼ਾਮਸ ਦੀ ਗੱਲ ਨਹੀਂ ਕਰਦਾ, ਵੈਸੇ ਜਿਹੜੇ ਮੰਥਲੀ ਹੁੰਦੇ ਐਗਜ਼ਾਮਸ।
ਫਸਟ ਮਾਨਿਆ।
ਮਾਨਿਆ ਫਸਟ ਆਉਂਦੀ, ਫਿਰ ਮੋਨੀਟਰ ਉਹ ਗੱਲ ਨਹੀਂ ਬਣੀ।
ਉਹ ਫਿਰ ਪਹਿਲਾਂ ਮੈਂ ਫਸਟ ਆਉਂਦੀ ਸੀ ਨਾ ਇਸ।
ਕੰਪੀਟੀਸ਼ਨ ਹੈ ਤੇਰਾ ਤੇ ਮਾਨਿਆ 'ਚ ਹੈ।
ਠੀਕ ਹੀ ਆ।
ਅੱਛਾ, ਤੁਹਾਡੀ ਕਲਾਸ 'ਚ ਸਿੰਗਰ ਕੌਣ ਹੈ?
ਆਕਾਸ਼।
ਆਕਾਸ਼, ਆ ਜਾ ਇੱਥੇ। ਡਰ ਕਿਉਂ ਗਿਆ? ਓਏ ਖੜ ਜਾ ਅਮਨਪ੍ਰੀਤ ਬੇਟਾ, ਖੜ ਜਾ। ਦੇਖੋ, ਇੱਕ ਤੁਹਾਡੀ ਕਲਾਸ ਲਈ ਕਲੈਪ ਬਣਦੀ ਹੈ ਜੀ, ਤਾੜੀਆਂ ਮਤਲਬ ਪਹਿਲਾਂ ਮਾਰੋ। ਉਹਦਾ ਕਾਰਨ ਪਤਾ ਕੀ ਹੈ? ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਮੈਂ ਪਹਿਲਾ ਸਕੂਲ ਦੇਖਿਆ, ਪਹਿਲੀ ਕਲਾਸ ਦੇਖੀ ਜਿੱਥੇ ਕੁੜੀਆਂ ਦੀ ਗਿਣਤੀ ਜ਼ਿਆਦਾ। ਨਹੀਂ ਤਾਂ ਨਾਰਮਲੀ ਜਦੋਂ ਅਮਨਪ੍ਰੀਤ ਮੈਂ ਪੜ੍ਹਦਾ ਸੀ ਨਾ, ਇੰਨੇ ਮੁੰਡੇ ਹੁੰਦੇ ਸੀਗੇ, ਇਹ ਤੋਂ ਘੱਟ ਕੁੜੀਆਂ ਹੁੰਦੀਆਂ ਸੀਗੀਆਂ। ਲੇਕਿਨ ਇੱਥੇ ਮੁੰਡੇ ਗਿਣਤੀ ਦੇ ਇੱਕ, ਦੋ, ਤਿੰਨ, ਚਾਰ, ਪੰਜ। ਇਹ ਵੀ ਤੁਹਾਡੇ ਕਲਾਸਮੇਟ ਸੀ? ਬਸ ਇੰਨੇ ਹੀ ਆ, ਕੁੜੀਆਂ ਜ਼ਿਆਦਾ ਮੁੰਡੇ ਘੱਟ ਹੈ। ਫਿਰ ਤੁਹਾਡੀ ਜ਼ਿਆਦਾ ਦਾਦਾਗਿਰੀ ਚੱਲਦੀ ਹੋਣੀ ਕੁੜੀਆਂ ਦੀ?
ਜੀ ਹਾਂਜੀ ਹਾਂਜੀ।
ਕੁੱਟ ਤਾਂ ਨਹੀਂ ਦਿੰਦੀਆਂ ਤੁਸੀਂ ਇਹਨਾਂ ਨੂੰ?
ਨਹੀਂ ਨਹੀਂ।
ਤੁਹਾਨੂੰ ਡਰ ਲੱਗਦਾ ਕੁੜੀਆਂ ਤੋਂ? ਤੂੰ ਪਹਿਲਾਂ ਤਾਂ ਬਹੁਤ ਡਰਦਾ ਸੀਗਾ। ਚੱਲ ਗਾਣਾ ਸੁਣਾ ਫਿਰ ਤੂੰ। ਆ ਜਾ, ਆ ਜਾ, ਗਾਣਾ ਸੁਣਾ ਦੇ, ਸੁਣਾ ਦੇ, ਸੁਣਾ ਦੇ। ਇਹ ਇੱਦਾਂ ਡਰਦਾ। ਫੇਵਰੇਟ ਸਿੰਗਰ ਕੌਣ ਹੈ ਤੇਰਾ?
ਸਿੱਧੂ ਮੂਸੇਵਾਲਾ।
ਹੈ ਸਿੱਧੂ ਮੂਸੇਵਾਲਾ।
ਸਿੱਧੂ ਮੂਸੇਵਾਲਾ।
ਫਿਰ ਯਾਰ ਉਹ ਤਾਂ ਬਿਲਕੁਲ ਨਹੀਂ ਸੀ ਡਰਦਾ। ਹੈ ਇਹ ਕਿਹੜਾ ਗਾਣਾ? ਹੂ ਹੂ ਹੂ। ਇਹ ਸ਼ੁਰੂ ਕਿੱਦਾਂ ਹੋਊਗਾ? ਇਹ ਪਹਿਲਾਂ ਸੁਰ ਫੜਦਾ ਪਿਆ ਹੈ ਆਕਾਸ਼, ਸੁਰ ਫੜਦਾ ਪਿਆ।
ਨਹੀਂ।
ਹੂ ਹੂ ਨਹੀਂ, ਸਿੱਧੂ ਮੂਸੇਵਾਲੇ ਦੇ ਤਾਂ ਕਰ ਕਿਹੜਾ ਸੁਰ ਆ ਇਹ? ਚੱਲ ਇਹਨਾਂ ਚੋਂ ਕੌਣ ਗਾਉਂਦਾ?
ਆਹ ਪਰਵਿੰਦਰ।
ਆ ਜਾ ਪੁੱਤ, ਆ ਜਾ। ਉਹ ਕੁ ਉਹ ਕੁੜੀਆਂ ਵਾਂਗੂ ਤੇ ਸ਼ਰਮਾਂਦਾ ਐ ਕਰਕੇ। ਆ ਜਾ ਮੇਰਾ ਭਰਾ। ਕੀ ਨਾਂ ਤੁਹਾਡਾ?
ਪਰਮਿੰਦਰ ਸਿੰਘ।
ਪਰਮਿੰਦਰ ਸਿੰਘ। ਫਿਰ ਗਾਣਾ ਸੁਣਾ ਦਿਓ। ਇਹ ਕਿਹੜੇ ਕਿਹੜੇ ਸੁਰ ਲਾਈ ਜਾਂਦੇ ਆ? ਕੋਈ ਹੂ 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 ਕਰੀ ਜਾਂਦਾ, ਕੋਈ ਫੂ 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 ਕਰੀ ਜਾਂਦਾ। ਪਰਮਿੰਦਰ ਸਿੱਖਦਾ ਵੀ ਆ? ਹੈ ਸਿੰਗਰ ਕੌਣ ਹੈ ਫੇਵਰੇਟ ਤੇਰਾ?
ਮੇਰਾ ਕਰਨ ਔਜਲਾ।
ਕਰਨ ਔਜਲਾ। ਇੱਕ ਤਾਂ ਸਿੱਧੂ ਮੂਸੇਵਾਲਾ, ਇੱਕ ਤਾਂ ਕਰਨ ਔਜਲਾ। ਫਿਰ ਕਰਨ ਔਜਲੇ ਦਾ ਕਿਹੜਾ ਗਾਣਾ ਵਧੀਆ ਲੱਗਦਾ?
ਹੂੰ ਚੁੰਨੀ ਮੇਰੀ ਰੰਗ ਤੇ ਲਲਾਰੀ ਆ, ਤੂੰ ਚੁੰਨੀ ਲੈਣਾ। ਚਲ, ਬੜੇ ਪਿਆਰੇ ਬੱਚੇ ਨੇ, ਹੱਸਦੇ ਚੰਗੇ ਲੱਗਦੇ ਆ ਬੱਚੇ। ਤੁਹਾਡਾ ਨਾਂ ਕੀ ਹੈ ਬੇਟਾ?
ਗੁਰਮਿੰਦਰ ਕੌਰ।
ਹੈ ਗੁਰਵਿੰਦਰ।
ਗੁਰਮਿੰਦਰ ਕੌਰ।
ਫਿਰ ਸਕੂਲ ਸਹੀ ਲੱਗਦਾ ਆਪਣਾ?
ਹਾਂਜੀ।
ਟੀਚਰ ਕੌਣ ਕੁੱਟਦੇ? ਅੱਜ ਅੱਜ ਦੇ ਘਰ ਜਾ ਕੇ ਕਿਹੜੇ ਟੀਚਰ ਦੀ ਸ਼ਿਕਾਇਤ ਲਈ ਹੈ ਕਿ ਮੰਮੀ ਉਹ ਮੈਨੂੰ ਬਹੁਤ ਮੈਡਮ ਕੁੱਟਦੇ ਆ? ਸੋਚ ਕੇ ਨਹੀਂ, ਫਟਾਫਟ।
ਕੋਈ ਨਹੀਂ।
ਕੋਈ ਤਾਂ ਹੈਗੀ ਆ। ਅਮਰਜੀਤ ਮੈਡਮ, ਅਮਰਜੀਤ ਮੈਡਮ ਹੈਗੇ ਕੋਈ? ਕਿਤੇ ਸੱਚੀ ਨਾ ਨਿਕਲੇ ਆਣ। ਕਦੀ ਲਾਈ ਸ਼ਿਕਾਇਤ? ਕਦੀ ਟੀਚਰਸ ਨੇ ਤੁਹਾਡੀ ਸ਼ਿਕਾਇਤ ਲਾਈ ਘਰ ਜਾ ਕੇ, ਮਤਲਬ ਪੇਰੈਂਟ ਟੀਚਰ ਮੀਟਿੰਗ ਤੇ ਲਾਈ ਹੈ? ਕੀ ਕਿਹਾ ਤੁਹਾਡੇ ਬਾਰੇ?
ਪੜ੍ਹਦੇ ਨਹੀਂ ਹੈਗੇ, ਸ਼ਰਾਰਤਾਂ ਕਰਦੇ ਰਹਿੰਦੇ ਆ।
ਹੂੰ ਇਹ ਵਿੱਚ ਇੱਕ ਮਿੰਟ ਆਈ, ਆਹ ਦੇਖ ਇਹਨਾਂ ਦੇ ਸਟੀਕਰ ਲਾਏ, ਆਹ ਕਿਹਦੀ ਫੋਟੋ ਆ? ਹੈ ਤੁਹਾਡਾ ਕੀ ਨਾਂ ਬੇਟਾ?
ਪਰਮਿੰਦਰ ਕੌਰ।
ਪਰਮਿੰਦਰ। ਤੁਹਾਡੇ ਘਰਦਿਆਂ ਨੂੰ ਕਦੀ ਪ੍ਰਿੰਸੀਪਲ ਨੇ ਜਾਂ ਹੈੱਡਮਾਸਟਰ ਸਾਹਿਬ ਨੇ ਸ਼ਿਕਾਇਤ ਲਾਈ ਕਦੀ ਤੁਹਾਡੇ ਘਰਦਿਆਂ ਨੂੰ?
ਨਹੀਂ।
ਨਹੀਂ। ਤੁਸੀਂ ਫਿਰ ਜਿੱਦਾਂ ਇਹ ਤਾਂ ਕਹਿੰਦੀ ਮੈਂ ਆਪਣੇ ਫਾਦਰ ਸਾਹਿਬ ਨੂੰ ਜ਼ਿਆਦਾ ਪਿਆਰ ਕਰਦੀ, ਤੁਸੀਂ ਕਿਹਨੂੰ ਕਰਦੇ ਆ, ਮੰਮੀ ਕੇ ਪਾਪਾ ਨੂੰ?
ਦੋਨਾਂ ਨੂੰ।
ਦੋਨਾਂ ਨੂੰ ਕਰਦੀ। ਉਹਨੇ ਕੁੱਟ ਨਹੀਂ ਖਾਣੀ, ਤੇਰੀ ਮੰਮੀ ਨੇ ਤੈਨੂੰ ਕੁੱਟਣਾ, ਦੇਖ ਲਈ। ਤੁਹਾਡਾ ਕੀ ਨਾਮ ਬੇਟਾ?
ਪਾਇਲ।
ਪਾਇਲ। ਅੱਛਾ ਪਾਇਲ, ਤੁਹਾਡਾ ਸਕੂਲ 'ਚ ਫਸਟ ਈਅਰ ਹੈ ਕਿ ਸ਼ੁਰੂ ਤੋਂ ਇੱਥੇ ਪੜ੍ਹਦੇ ਆ?
ਨਹੀਂ, ਫਸਟ।
ਫਸਟ ਈਅਰ ਹੈ। ਕਿੱਦਾਂ, ਸਹੀ ਲੱਗਾ ਸਕੂਲ?
ਹਾਂਜੀ।
ਟੀਚਰਸ ਅੱਛੇ ਆ?
ਜੀ।
ਅੱਛਾ, ਤੁਹਾਡੇ ਟੀਚਰ ਸਾਰੇ ਮਿਊਚੁਅਲੀ ਦੱਸਿਓ ਤੁਹਾਡੇ ਬਾਰੇ ਵੀ ਸੁਣਦੇ ਆ, ਤੁਹਾਡੇ ਕੀ ਵਿਚਾਰ ਹੈ ਕਿ ਆਪਣੇ ਹੀ ਥੋਪਦੇ ਆ? ਥੋਪਦੇ ਆ?
ਜੀ ਨਹੀਂ।
ਉਹਨੇ ਕਿਹਾ, ਕਹਿੰਦੀ ਥੋਪਦੇ ਆ। ਚਲੋ ਪਾਇਲ, ਕੁਛ ਕਹਿਣਾ ਤੁਸੀਂ? ਪਾਇਲ ਤਾਂ ਛਣਕਦੀ ਰਹਿੰਦੀ ਹੁੰਦੀ ਆ, ਚੁੱਪ ਕਰ ਗਈ। ਬੇਟੇ ਤੁਹਾਡਾ ਕੀ ਨਾਂ ਹੈ?
ਮਨਕੀਰਤ।
ਮਨਕੀਰਤ। ਅੱਛਾ, ਤੁਹਾਨੂੰ ਕੀ ਕਰਨਾ ਚੰਗਾ ਲੱਗਦਾ?
ਪੇਂਟਿੰਗ।
ਓ ਆਰਟਿਸਟ, ਤਾੜੀਆਂ। ਕੋਈ ਪੇਂਟਿੰਗ ਬਣਾਈ ਹੋਵੇ ਸ਼ੋਅ ਕਰ ਸਕਦੇ ਹੋ ਮੈਨੂੰ? ਸੰਗ ਗਏ ਆ? ਉਹ ਤਾਂ ਫਿਰ ਜੇ ਪੇਂਟਿੰਗ ਬਣਾਉਣੀ ਆ ਲਾਈਫ 'ਚ ਤਾਂ ਕਿਹਦੀ ਬਣਾਉਣੀ ਆ ਸਭ ਤੋਂ ਪਹਿਲਾਂ? ਮੇਰੀ? ਚਲੋ ਵੈਸੇ ਮਨਕੀਰਤ, ਤੁਹਾਡਾ ਦਿਲ ਆ ਕਿ ਮੈਂ ਅੱਜ ਵਿਹਲੀ ਬੈਠੀ ਹਾਂ, ਕੋਈ ਪੇਂਟਿੰਗ ਬਣਾਉਣੀ ਤਾਂ ਕਿਹਦੀ ਬਣਾਉਂਗੇ? ਮਨਪ੍ਰੀਤ ਸੋ ਗਈ, ਚਲ ਨਰਵਸ ਹੋ ਗਈ ਸਾਡੀ ਬੱਚੀ। ਮਨਪ੍ਰੀਤ, ਜੇ ਮੈਂ ਤੁਹਾਨੂੰ ਆਪਸ਼ਨ ਦਵਾਂ, ਕੋਈ ਸਿਨਰੀ ਬਣਾਉਂਗੇ, ਕਿਸੇ ਪੋਲੀਟੀਸ਼ੀਅਨ ਦੀ ਬਣਾਉਂਗੇ, ਕਿਸੇ ਆਰਟਿਸਟ ਦੀ ਬਣਾਉਂਗੇ ਜਾਂ ਕਿਸੇ ਪੇਂਟਰ ਦੀ ਬਣਾਉਂਗੇ, ਫਿਰ ਕਿਹਦੀ ਬਣਾਉਂਗੇ?
ਪੇਂਟਰ।
ਪੇਂਟਰ ਦੀ ਬਣਾਉਗੀ, ਵੈਰੀ ਨਾਈਸ। ਅੱਛਾ, ਪੇਂਟਰ ਕੋਈ ਫੇਵਰੇਟ?
ਮਨ ਮਨੀਕਿਰਤ। ਮੇਰਾ ਫੇਵਰੇਟ ਪੇਂਟਰ ਪਤਾ ਕੌਣ ਹੈ? ਮਨੀਕਿਰਤ। ਚਲ, ਤੁਹਾਡੇ ਵਿਚਾਰ ਚੰਗੇ ਹੋਣੇ ਚਾਹੀਦੇ ਆ। ਬਈ ਸਰਪੰਚ ਨਾਲ ਤਾਂ ਗੱਲ ਹੋ ਗਈ, ਇਹ ਕਲਾਸ ਦੀ ਸਰਪੰਚ ਹੈ ਨਾ ਮੋਨੀਟਰ, ਫਿਰ ਪਿੰਡ ਦੀ ਸਰਪੰਚ ਬਣਨਾ?
ਨਹੀਂ।
ਅੱਛਾ, ਤੁਹਾਨੂੰ ਪਤਾ ਪੋਲੀਟੀਸ਼ੀਅਨਸ ਬਾਰੇ, ਪੰਜਾਬ ਦਾ ਸੀਐਮ ਕੌਣ ਹੈ? ਇੱਕ ਮਿੰਟ, ਇੱਕ ਸਵਾਲ, ਪੰਜਾਬ ਦਾ ਸੀਐਮ ਕੌਣ ਹੈ?
ਮੋਦੀ।
ਹੈ?
ਮੋਦੀ।
ਹੈ?
ਮੋਦੀ।
ਮੋਦੀ ਸਾਹਿਬ ਪੰਜਾਬ ਦੇ ਸੀਐਮ ਹੈ। ਮਾਰੋ ਤਾੜੀਆਂ।
ਭਗਵੰਤ।
ਹੈ?
ਭਗਵੰਤ ਮਾਨ।
ਭਗਵੰਤ ਮਾਨ ਜੀ, ਪੱਕੀ ਗੱਲ ਆ? ਲੌਕ ਕਰ ਦਈਏ?
ਹਾਂਜੀ।
ਨਵੇਂ ਸ਼ਹਿਰ ਦਾ ਐਮਐਲਏ ਕੌਣ ਹੈ? ਹੁਣ ਨਾ ਮੋਦੀ ਕਹਦੀ।
ਨਹੀਂ ਨਹੀਂ।
ਹੈ?
ਭਗਵੰਤ।
ਭਗਵੰਤ ਮਾਨ। ਇਹ ਕੁੜੀ ਪਰ ਪੜ੍ਹਾਈ 'ਚ ਜ਼ਿਆਦਾ ਧਿਆਨ ਹੈ ਇਹਦਾ, ਕਿਤਾਬਾਂ 'ਚ ਜ਼ਿਆਦਾ ਧਿਆਨ ਆ। ਅੱਛਾ, ਆਪਾਂ ਆਪਾਂ ਸਾਰੇ ਤੋਂ ਪੁੱਛ ਲੈਣਾ, ਸਾਰੇ ਤੋਂ ਪੁੱਛ ਲੈਣਾ। ਨਵੇਂ ਸ਼ਹਿਰ ਦਾ ਐਮਐਲਏ ਕੌਣ ਹੈ?
ਪਤਾ ਨਹੀਂ।
ਪੰਜਾਬ ਦਾ ਸੀਐਮ ਕੌਣ ਹੈ?
ਪਤਾ ਨਹੀਂ।
ਪਤਾ ਹੀ ਨਹੀਂ। ਅੱਛਾ, ਤੁਹਾਡਾ ਨਾਂ ਕੀ ਬੇਟਾ?
ਕੋਮਲ।
ਕੋਮਲ। ਕੋਮਲ, ਕੀ ਕਰਨਾ ਚੰਗਾ ਲੱਗਦਾ?
ਪੇਂਟਿੰਗ।
ਪੇਂਟਿੰਗ ਕਰਨਾ। ਫਿਰ ਕੰਪੀਟੀਸ਼ਨ ਕਰਦੀ ਤੁਹਾਡੇ ਦੋਨਾਂ ਦਾ?
ਹਾਂਜੀ।
ਮਨੀਕਿਰਤ ਪੇਂਟਰ ਇੱਕ ਹੋਰ ਹੈ ਕਲਾਸ। ਫਿਰ ਤੁਸੀਂ ਸਭ ਤੋਂ ਪਹਿਲਾਂ ਪੇਂਟਿੰਗ ਕਿਹਦੀ ਬਣਾਓਗੇ? ਮਨੀਕਿਰਤ ਦੀ? ਹੂੰ
ਪਾਪਾ ਦੀ। ਆਪਣੀ ਮਮ ਡੈਡ ਦੀ।
ਆਪਣੇ ਮਮ ਡੈਡ ਦੀ। ਚਲ, ਫਿਰ ਮੰਮੀ ਜ਼ਿਆਦਾ ਪਿਆਰ ਕਰਦੇ ਕਿ ਡੈਡੀ?
ਪਾਪਾ।
ਪਾਪਾ, ਪੱਕੀ ਗੱਲ ਹੈ?
ਹਾਂਜੀ।
ਮੰਮੀ ਖਿਜੂਗੇ ਤਾਂ ਨਹੀਂ?
ਨਹੀਂ।
ਚਲ, ਮੰਮਾ ਪਾਪਾ ਨੂੰ ਕੁਝ ਕਹਿਣਾ?
ਨਹੀਂ।
ਘਰ ਜਾ ਕੇ ਕਹੂੰਗੀ। ਚਲ ਬੇਟਾ, ਤੁਹਾਡਾ ਕੀ ਨਾਮ ਹੈ?
ਦਮਨਪ੍ਰੀਤ ਕੌਰ।
ਬੈਠੋ ਬੈਠੋ। ਅੱਛਾ, ਤੁਹਾਡੀ ਕਲਾਸ ਸਭ ਤੋਂ ਵਧੀਆ ਹੈਂਡ ਰਾਈਟਿੰਗ ਕਿਹਦੀ ਹੈ? ਸਾਰਿਆਂ ਦੀ ਇੱਕੋ ਜਿਹੀ ਲੱਗਦੀ ਮੈਨੂੰ, ਬੜੇ ਅੱਛੇ ਕਰਸਿਵ ਹੁੰਦੀ ਹੈ ਇਹ।
ਪੰਜਾਬੀ, ਇੰਗਲਿਸ਼ ਚ ਕਰਸਿਵ।
ਅੱਛਾ, ਇੰਗਲਿਸ਼ 'ਚ ਕਰਸਿਵ ਹੁੰਦੀ ਆ। ਦੇਖੋ, ਮੈਨੂੰ ਪਤਾ ਨਹੀਂ ਨਾ, ਮੈਂ ਸਕੂਲੇ ਨਹੀਂ ਕਦੀ ਗਿਆ। ਹਾਂਜੀ, ਤੇਰੇ ਕੋਲ ਵੀ ਆ ਨਾ ਸਿੱਧੂ ਮੂਸੇ ਵਾਲਿਆ, ਖੜ ਜਾ, ਤੂੰ ਗਾਣਾ ਤਿਆਰ ਕਰ, ਹੂ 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 ਵਾਲੇ ਸੁਰ ਰੈਡੀ ਕਰ। ਦਮਨ, ਦਮਨ, ਵੱਡੇ ਹੋ ਕੇ ਕੀ ਬਣਨਾ?
ਡਾਕਟਰ।
ਮੈਨੂੰ ਪਹਿਲੇ ਹੀ ਪਤਾ ਸੀ, ਕੁੜੀ ਨੇ ਜਿਸ ਹਿਸਾਬ ਨਾਲ ਗਲ 'ਚ ਪਾਇਆ ਨਾ, ਉਹ ਮੈਨੂੰ ਲੱਗਦਾ ਮੇਰਾ ਚੈੱਕ ਕਰੂਗੀ ਫਿਰ। ਅੱਛਾ, ਵਧੀਆ ਡਾਕਟਰ ਬਣਨਾ ਕਿ ਅੱਜ ਕੱਲ੍ਹ ਨਾ ਦਮਨ ਪਤਾ ਕੀ ਹੋ ਗਿਆ, ਤੁਸੀਂ ਤਾਂ ਬਹੁਤ ਛੋਟੇ ਆ, ਜਦੋਂ ਮੇਰੀ ਏਜ 'ਚ ਆਉਂਗੇ ਸਮਝੋਗੇ, ਤੁਸੀਂ ਆਪਣੇ ਮੇਰੇ ਬੱਚਿਆਂ ਵਾਂਗ ਹੀ ਆ। ਅੱਜ ਕੱਲ੍ਹ ਨਾ ਬਿਜ਼ਨਸ ਹੋ ਗਿਆ, ਪੇਸ਼ੈਂਟ ਨੂੰ ਬਿਮਾਰ ਆਪ ਕਰਦੇ ਆ ਡਾਕਟਰ। ਇਹ ਲੋਕਾਂ ਦੇ ਮਨ 'ਚ ਹੈ ਵੀ ਤੁਸੀਂ ਇੱਦਾਂ ਪੇਸ਼ੈਂਟ ਨੂੰ ਛੇਤੀ ਛੇਤੀ ਠੀਕ ਕਰਦੇ ਕਰੋਗੇ ਕਿ ਕਿਆ ਕਰੋਗੇ, ਕੋਈ ਨਹੀਂ ਬਾਰ-ਬਾਰ ਆ ਜਾਵੇ ਪੈਸੇ ਮਿਲੀ ਜਾਣ? ਹੈਂ, ਛੇਤੀ ਛੇਤੀ ਠੀਕ ਕਰੋਗੇ? ਛੇਤੀ ਛੇਤੀ ਨਹੀਂ ਠੀਕ ਕਰੋਗੇ? ਕੀ ਹੋ ਗਿਆ ਦਮਨ?
ਚਲੋ, ਇਹ ਐਕਚੁਅਲੀ ਸਿਕਸਥ ਕਲਾਸ ਦੇ ਵਿਦਿਆਰਥੀ ਆ, ਥੋੜਾ ਨਰਵਸ ਹੋ ਰਹੇ ਆ। ਦਮਨ, ਕੁਝ ਸੁਣਾਣਾ ਗਾ ਕੇ? ਕੀ ਕਰਨਾ ਚੰਗਾ ਲੱਗਦਾ?
ਪੜ੍ਹਾਈ।
ਪੜ੍ਹਾਈ ਕਰਨੀ ਚੰਗੀ ਲੱਗਦੀ। ਫਿਰ ਪੜ੍ਹੋ ਜਰਾ। ਚਲ, ਨਰਵਸ ਹੋ ਜਾਂਦੇ ਬੱਚੇ, ਤੇਰੇ ਤੇ ਵੀ ਆ ਗਿਆ ਮੈਂ। ਹਾਂਜੀ ਹਾਂਜੀ, ਨਾਮ ਦੱਸ ਦਿਓ ਆਪਣਾ।
ਭਾਵਨਾ।
ਭਾਵਨਾ, ਅੱਜ ਭਾਵਨਾ ਕੀ ਆ? ਅੱਜ ਇਮੋਸ਼ਨਸ ਕੀ ਆ?
ਪਤਾ ਨਹੀਂ।
ਪਤਾ ਨਹੀਂ। ਟੀਚਰ ਸਭ ਤੋਂ ਖੜੂਸ ਕੌਣ ਹੈ?
ਕੋਈ ਵੀ ਨਹੀਂ।
ਚੰਗਾ ਕੌਣ ਹੈ?
ਸਾਰੇ।
ਮੈਥ ਵਾਲੇ ਮਾਸਟਰ ਜੀ ਆ ਕਿ ਮੈਡਮ ਆ?
ਮਾਸਟਰ।
ਮਾਸਟਰ ਕੁੱਟਦੇ ਕਿੰਨਾ ਕਿਆ?
ਕੁੱਟਦੇ ਨਹੀਂ।
ਕੁੱਟਦੇ ਹੁੰਦੇ ਆ ਮੈਥ ਵਾਲੇ ਤਾਂ।
ਜਦੋਂ ਪਈਆਂ ਸੀ।
ਉਹ ਕਹਿੰਦੀ ਜਦੋਂ ਤੇਰੇ ਪਈਆਂ ਸੀ। ਨੰਬਰ ਨੰਬਰ ਨਹੀਂ ਬਦਲੇ। ਸਭ ਤੋਂ ਗੁੱਸੇ 'ਚ ਟੀਚਰ ਕਿਹੜੇ ਰਹਿੰਦੇ ਆ?
ਕੋਈ ਵੀ ਨਹੀਂ।
ਝੂਠ ਨਾ ਬੋਲ ਭਾਵਨਾ, ਮੈਨੂੰ ਪੰਜ ਮਿੰਟ ਤੋਂ ਪਹਿਲਾਂ ਕਿਹਾ ਮੈਥ ਵਾਲੇ।
ਮੋਨਿਕਾ ਮੈਮ।
ਮੋਨਿਕਾ ਮੈਮ ਰਹਿੰਦੇ ਆ। ਮੋਨਿਕਾ ਮੈਮ ਕੌਣ ਆ? ਅੱਜ ਆਈ ਨਹੀਂ ਤਾਂ ਹੀ ਨਾਮ ਲੈ ਦਿੱਤਾ। ਅੱਛਾ ਚਲੋ ਠੀਕ ਹੈ ਭਾਵਨਾ, ਕੁਛ ਕਹਿਣਾ ਤਾਂ ਨਹੀਂ? ਕਿੱਥੋਂ ਆਉਂਦੇ ਤੁਸੀਂ?
ਮੁਸਾਪੁਰ ਤੋਂ।
ਮੂਸਾਪੁਰ ਤੋਂ ਹੀ ਆਉਂਦੇ। ਭਾਵਨਾ, ਸੁਪਨਾ ਕੀ ਹੈ ਕਿਤੇ ਘੁੰਮਣ ਜਾਣ ਦਾ? ਜੇ ਕਿਤੇ ਕੋਈ ਡੈਸਟੀਨੇਸ਼ਨ ਹੁੰਦੀ ਹੈ ਕਿ ਮੈਂ ਉੱਥੇ ਜਾਊਂਗੀ ਮੰਮੀ ਪਾਪਾ ਨਾਲ। ਜੇ ਭਾਵਨਾ ਕੋਲ ਪੈਸੇ ਆ ਜਾਂਦੇ, ਭਾਵਨਾ ਮੰਮੀ ਪਾਪਾ ਨੂੰ ਕਿੱਥੇ ਲੈ ਕੇ ਜਾਊਗੀ?
ਬਾਹਰ।
ਬਾਹਰ? ਇਹ ਤੋਂ ਬਾਹਰ ਥੋੜੇ ਉੱਦਾਂ ਕਿੱਥੇ ਹੂੰ ਹੈ?
ਕੈਨੇਡਾ। ਕੈਨੇਡਾ।
ਕੈਨੇਡਾ। ਬੱਚੇ, ਬੰਦਾ ਕਹਿੰਦਾ ਤੁਸੀਂ ਇੰਡੀਆ 'ਚ ਕਿਉਂ ਜੰਮਿਆ? ਕੈਨੇਡਾ ਜਾਣ ਨੂੰ। ਇੰਡੀਆ ਨਹੀਂ ਵਧੀਆ ਲੱਗਦਾ?
ਵਧੀਆ।
ਵਧੀਆ ਲੱਗਦਾ, ਪਰ ਕੈਨੇਡਾ ਫਿਰ ਤਾਂ ਸਾਰੇ ਜਾਈ ਜਾਂਦੇ ਤਾਂ ਦੇਖ ਆਈਏ ਉੱਥੇ ਕੀ ਹੈਗਾ ਨਾ।
ਹਾਂਜੀ।
ਹਾਂ, ਤੁਸੀਂ ਦੱਸੋ ਜੀ, ਤੁਸੀਂ ਕਹਿੰਦੇ ਪਿਛਲੀ ਵਾਰ ਕੁੱਟ ਪਈ ਸੀ, ਕੀ ਨਾਂ ਤੁਹਾਡਾ?
ਇਹਦੇ ਕਿਹੜਾ ਪੈਂਦੀਆਂ ਨਹੀਂ, ਇਹ ਇਹਦੇ ਬਹੁਤ ਪੈਂਦੀਆਂ ਸੀ ਫਿਰ।
ਤੇਰੇ ਬਹੁਤ ਪੈਂਦੀਆਂ। ਅੱਛਾ ਅੱਛਾ, ਤੇਰੇ ਜ਼ਿਆਦਾ ਕੁੱਟ ਪੈਂਦੀ ਕਿ ਇਹਦੇ ਪੈਂਦੀ ਆ?
ਦੋਨਾਂ ਦੇ ਪੈਂਦੀ ਹੁੰਦੀ।
ਹੂੰ ਤੁਹਾਡੇ ਦੋਨਾਂ 'ਚ ਜ਼ਿਆਦਾ ਲੜਦਾ ਕੌਣ ਹੈ ਆਪਸ 'ਚ?
ਦੋਨੀ।
ਦੋਨੇ ਹੀ।
ਤੁਹਾਡਾ ਬੈਸਟ ਫਰੈਂਡ ਕੌਣ ਹੈ ਭਾਵਨਾ?
ਅਲੀਸ਼ਾ ਹੀਰਾ।
ਅਲੀਸ਼ਾ ਹੀ, ਉਹ ਕਿੱਥੇ ਆ?
ਉਹ ਜਿੱਥੇ ਮੈਂ ਪਹਿਲਾਂ ਪੜ੍ਹਦੀ ਸੀ ਉੱਥੇ ਆ।
ਇਸ ਕਲਾਸ 'ਚ?
ਇਸ ਕਲਾਸ 'ਚ ਕੋਈ ਵੀ ਨਹੀਂ ਹੈਗਾ।
ਸੋ ਬੈਡ, ਤੇਰੇ ਨਾਲ ਬੈਠੀ ਤੈਨੂੰ ਕਿਹਾ ਹੀ ਨਹੀਂ।
ਹੁਣ ਹੁਣੀ ਬੈਠੀ ਆ।
ਦਮਨ, ਤੁਹਾਡਾ ਬੈਸਟ ਫਰੈਂਡ ਕੌਣ ਹੈ?
ਸਮ੍ਰਿਤੀ।
ਹੈ?
ਸਮ੍ਰਿਤੀ।
ਉਹ ਕਿੱਥੇ ਆ?
ਆਈ ਨਹੀਂ ਅੱਜ।
ਤੁਹਾਡਾ?
ਕੋਮਲ। ਹਰਸ਼।
ਉਹ ਕੌਣ ਹੈ? ਅੱਛਾ, ਤੁਹਾਡਾ ਬੈਸਟ ਫਰੈਂਡ ਕੌਣ ਹੈ?
ਮਾਨਿਆ।
ਉਹ ਕਿੱਥੇ ਆ? ਸ਼ਮਾਨੇ, ਤੁਹਾਡਾ?
ਅਮਨਦੀਪ।
ਕਿੰਨੇ ਸਿਆਣੇ ਬੱਚੇ ਆ ਨਾ, ਬਿਲਕੁਲ ਪੋਲਿਟਿਕਸ ਨਹੀਂ ਖੇਡਦੇ, ਸਭ ਪਤਾ ਇਹਨਾਂ ਨੂੰ ਨਾਲ ਦੇ ਨੂੰ ਕਿਹੜਾ। ਚੀਟਿੰਗ ਕੌਣ ਕਿਹਨੂੰ ਕਰਾਉਂਦਾ?
ਸਾਰੇ ਹੀ।
ਸਾਰੇ ਹੀ ਕਰਦੇ ਆ। ਆਹ ਦੇਖੋ।
ਸਾਰੇ ਹੀ ਕਰਦੇ ਚੀਟਿੰਗ।
ਹੂੰ ਅੱਛਾ
ਪੇਪਰ ਹੋਵੇ, ਅੱਜ ਵੀ ਕਈਆਂ ਨੇ ਕੀਤੀ ਹੋਣੀ ਆ।
ਭਾਵਨਾ, ਆਪਣਾ ਪੰਜਾਬ ਦਾ ਸੀਐਮ ਕੌਣ ਆ?
ਭਗਵੰਤ ਮਾਨ, ਸਰਦਾਰ ਭੰਗ ਸਰਦਾਰ ਭਗਵੰਤ ਸਿੰਘ ਮਾਨ।
ਤੇ ਅੱਛਾ ਅੱਛਾ, Nawanshahr ਦਾ ਐਮ ਐਲ ਏ ਕੌਣ ਆ?
ਨਹੀਂ, ਮੈਨੂੰ ਨਹੀਂ ਪਤਾ।
ਤੁਸੀਂ ਤਾਂ ਪੋਲੀਟੀਸ਼ੀਅਨਸ ਜੋ ਬੋਲਦੇ ਆ ਚੈਨਲ ਤੇ, ਕਦੀ ਸੁਣਿਆ?
ਨਹੀਂ।
ਹਾਸਾ ਆਉਂਦਾ ਹੁੰਦਾ?
ਹਾਸਾ ਆਉਂਦਾ ਹੁੰਦਾ।
ਕਿਹੜੀ ਗੱਲ ਤੋਂ ਹਾਸਾ ਆਉਂਦਾ?
ਜਦੋਂ ਕੋਈ ਹਾਸਾ ਪੈ ਜਾਂਦਾ ਉਦੋਂ ਆ ਜਾਂਦਾ।
ਹਾਸਾ ਵੇਂਦਾ, ਹਾਸਾ ਆ ਜਾਂਦਾ। ਅੱਛਾ ਚਲੋ ਬੇਟਾ, ਤੁਸੀਂ ਕੁਝ ਕਹਿਣਾ? ਕਿਉਂਕਿ ਜੇ ਤੁਹਾਡੇ ਘਰਦਿਆਂ ਨੇ ਦੇਖਿਆ ਪੂਰਾ ਸ਼ੋਅ ਤਾਂ ਉਹਨੇ ਕਹਿਣਾ ਮੇਰੀ ਕੁੜੀ ਤੋਂ ਘੱਟ ਬੁਲਾਇਆ। ਤੁਸੀਂ ਕੀ ਬੋਲੋਗੇ?
ਆਹੋ।
ਕੀ ਨਾਮ ਤੁਹਾਡਾ?
ਮਨਮੀਤ ਕੌਰ। ਇੱਕ ਮਨਮੀਤ ਕੌਰ।
ਹੈ?
ਇਹਨੂੰ ਸੌਂਗ ਆਉਂਦੇ ਆ।
ਮਨਮੀਤ ਕੌਰ। ਫਿਰ ਮਨਮੀਤ ਸੌਂਗ ਸੁਣਾ।
ਹਾਂ, ਸੁਣਾ ਦੇ। ਆਂਦੇ ਨਹੀਂ ਆਂਦੇ ਆ, ਉਹ ਆਉਂਦੇ ਨੇ। ਹਰਸ਼ਦੀਪ ਨੂੰ ਸਭ ਤੋਂ ਜ਼ਿਆਦਾ ਆਉਂਦੇ ਆ। ਉਹਨੂੰ ਬਹੁਤ ਜ਼ਿਆਦਾ ਆਉਂਦੇ ਆ, ਉਹ ਵਾਲੀ ਨੂੰ। ਇਹੀ ਗਾਉਂਦੀ ਹੁੰਦੀ ਆ। ਹਰਸ਼ਦੀਪ ਕੌਰ।
ਅੱਛਾ ਅੱਛਾ, ਤੁਹਾਡਾ ਪੁੱਤ ਫੇਵਰੇਟ ਸਿੰਗਰ ਕੌਣ ਆ?
ਮੇਰਾ ਚੇਤਾ ਹੀ ਨਹੀਂ, ਨਾਮ ਹੀ ਨਹੀਂ ਚੇਤਾ।
ਚਲੋ ਆਪਾਂ ਫੇਵਰੇਟ ਸਿੰਗਰ ਛੱਡੀਏ, ਫੇਵਰੇਟ ਟੀਚਰ ਕੌਣ ਆ? ਚਲੋ ਫੇਵਰੇਟ ਟੀਚਰ ਤੋਂ ਵੀ ਬ੍ਰੇਕਾਂ ਮਾਰੀ ਜਾਂਦੇ ਪੁੱਤ ਤੁਸੀਂ ਸਾਰੇ ਹੀ।
ਸਾਰੇ ਹੀ, ਸਾਰੇ ਹੀ।
ਚਲੋ ਤੁਹਾਡਾ ਪੁੱਤ ਫੇਵਰੇਟ ਟੀਚਰ?
ਰਾਜਵਿੰਦਰ ਸਰ।
ਪੜ੍ਹਾਉਂਦੇ ਆ ਹੁਣ ਤੁਹਾਨੂੰ?
ਹਾਂਜੀ।
ਫਿਰ ਨੰਬਰ ਵੱਧ ਲਾ ਦੂਗੇ ਐਤਕੀ?
ਜੀ, ਪਤਾ ਨਹੀਂ।
ਅੱਛਾ, ਤੁਹਾਡਾ ਨਾਂ ਕੀ ਹੈ?
ਮੇਰਾ ਅਮਨਦੀਪ ਕੌਰ।
ਅਮਨਦੀਪ, ਕਿੱਥੋਂ ਆਉਂਦੇ ਤੁਸੀਂ?
ਲੋਧੀਪੁਰ ਤੋਂ।
ਲੋਧੀਪੁਰ। ਕਿੰਨਾ ਕਿੰਨਾ ਟਰੈਵਲ ਕਰਕੇ ਆਉਣਾ ਪੈਂਦਾ?
ਥੋੜ੍ਹਾ ਹੀ।
ਫਿਰ ਪਾਪਾ ਛੱਡ ਕੇ ਜਾਂਦੇ ਆ?
ਨਹੀਂ।
ਸਕੂਲ ਬੱਸ ਹੈਗੀ ਆ? ਓਕੇ। ਕੋਈ ਸਕੂਲ 'ਚ ਇੱਦਾਂ ਦੀ ਚੀਜ਼ ਜਿਹੜੀ ਤੁਸੀਂ ਚੇਂਜ ਕਰਨਾ ਚਾਹੋ?
ਕੋਈ ਵੀ ਨਹੀਂ।
ਕੋਈ ਵੀ ਨਹੀਂ, ਸਾਰਾ ਕੁਝ ਵਧੀਆ ਹੈ। ਕੋਈ ਇੱਦਾਂ ਦੀ ਚੀਜ਼ ਜਿਹੜੀ ਵਧੀਆ ਨਹੀਂ ਲੱਗਦੀ?
ਕੋਈ ਵੀ ਨਹੀਂ।
ਅੱਜ ਚੋਰੀ ਹੋਈ ਤੁਹਾਡੇ ਸਕੂਲੇ, ਉੱਤੇ ਕੀ ਕਹੋਗੇ? ਚਲੋ ਮਾਨੇ ਸਕੂਲ 'ਚ ਸਭ ਤੋਂ ਚੰਗਾ ਕੀ ਲੱਗਦਾ?
ਸਾਰਾ ਕੁਛ।
ਸੱਚ ਬੋਲਣਾ। Favourite teacher?
Rajwinder sir.
ਤੁਹਾਡੇ ਦੋਨਾਂ ਦਾ ਫੇਵਰੇਟ ਟੀਚਰ ਰਾਜਵਿੰਦਰ ਸਰ ਹੋ ਗਏ?
ਹਾਂਜੀ।
ਸਾਰੀ ਕਲਾਸ ਦਾ ਆ।
ਸਾਰੀ ਕਲਾਸ ਦੇ ਰਾਜਵਿੰਦਰ ਸਰ। ਫਿਰ ਰਾਜਵਿੰਦਰ ਸਰ ਨੂੰ ਕੀ ਕਹੋਗੇ ਸਾਰੇ ਰਲ ਕੇ? ਸਰ ਤੁਸੀਂ ਬੈਸਟ ਹੋ। ਕੀ ਪੜ੍ਹਾਉਂਦੇ ਤੁਹਾਨੂੰ ਉਹ?
ਜੀ ਮੈਂ।
ਮੈਥ। ਫਿਰ ਅਲਜੈਬਰਾ ਸ਼ੁਰੂ ਹੋ ਗਿਆ ਤੁਹਾਨੂੰ? ਹੋ ਗਿਆ? ਅਲਜੈਬਰਾ ਸਮਝ ਪੈਂਦਾ? ਪੈ ਜਾਵੇ ਤਾਂ ਚੰਗਾ, ਨਹੀਂ ਤਾਂ ਜ਼ਿੰਦਗੀ ਦਾ ਅਲਜੈਬਰਾ ਬਹੁਤ ਭੈੜਾ ਬੱਚਿਓ, ਹਨਾ। ਆਪਣਾ ਸਿੱਧੂ ਮੂਸੇ ਵਾਲਾ ਰਹਿ ਗਿਆ। ਹਾਂ ਪੁੱਤ।
ਮੈਂ ਤਾਂ ਗਾਣਾ ਗਾਊਂਗਾ, ਪਹਿਲਾਂ ਉਹ ਭਾਜੀ ਕਹੋ Nawanshahr ਦਾ ਸੀਐਮ ਪੁੱਛਿਓ।
ਨਵੇਂ ਸ਼ਹਿਰ ਦਾ ਸੀਐਮ ਨਹੀਂ ਪੁੱਤ, ਐਮਐਲਏ। ਨਵੇਂ ਸ਼ਹਿਰ ਦਾ ਐਮਐਲਏ ਕੌਣ ਹੈ?
ਨਾ ਹੀ ਨਹੀਂ ਚੇਤਾ, ਕੋਠੀ ਦਾ ਪਤਾ ਕਿੱਥੇ ਗਿਆ।
ਨਾ ਚੇਤਾ ਨਹੀਂ ਕਹਿੰਦੇ ਮੈਨੂੰ।
ਕੋਠੀ ਦਾ ਪਤਾ ਕਿੱਥੇ ਗਿਆ, ਲੈ ਜਾਣੇ ਸਾਰੇ ਉੱਥੇ ਹੀ।
ਅੱਛਾ ਅੱਛਾ, ਚਲੋ ਕਈ ਵੇਲੇ ਨਹੀਂ ਪਤਾ ਲੱਗਦਾ, ਬੰਦਾ ਕਨਫਿਊਜ਼ ਹੋ ਜਾਂਦਾ। ਚਲੋ ਤੁਸੀਂ ਗਾਣਾ ਸੁਣਾਓ ਫਿਰ।
ਦੱਸ ਪੁੱਤ ਤੇਰਾ ਹੈਡ ਡਾਊਨ ਕਾਸ ਤੋਂ, ਚੰਗਾ ਭਲਾ ਹੱਸਦਾ ਸੀ ਮਨ ਕਾਸ ਤੋਂ, ਜਿਹੜੇ ਦਰਵਾਜ਼ੇ ਵਿੱਚ ਉੱਠ ਕੇ ਖੜਿਆ ਮੈਂ ਚੰਗੀ ਤਰ੍ਹਾਂ ਜਾਣਦਾ ਆ ਕੌਣ ਕਾਸ ਤੋਂ।
ਸਾਰੇ ਸਪੋਰਟ ਕਰੋ ਬਈ।
ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ, ਕੁਝ ਇੱਥੇ ਥੱਲੇ ਲਾਉਣਾ ਚਾਹੁੰਦੇ ਨੇ, ਕੁਝ ਕਿੰਨੇ ਆਏ ਇੱਥੇ ਭੁੱਖੇ ਫੇਮ ਤੇ, ਨਾਮ ਲੈ ਕੇ ਤੇਰਾ ਅੱਗੇ ਆਉਣਾ ਚਾਹੁੰਦੇ ਨੇ।
ਕੁਝ ਇੱਥੇ ਚਾਂਦੀ ਚਮਕਾਉਣਾ ਚਾਹੁੰਦੇ ਨੇ,
ਮੁਸੀਬਤ ਤਾਂ ਮਰਦਾਂ ਤੇ ਪੈਂਦੀ ਰਹਿੰਦੀ ਹੈ, ਦਬੀ ਨਾ ਤੂੰ ਦੁਨੀਆ ਸਵਾਰ ਰਹਿੰਦੀ ਹੈ।
ਨਾਲੇ
ਤੇਰੇ ਰਸਤੇ ਤੇ ਤੂੰ ਤੁਰਿਆ, ਇੱਥੇ ਬਦਨਾਮੀ ਹਾਈ ਰੇਟ ਮਿਲੂਗੀ, ਨਿੱਤ ਕੰਟਰੋਵਰਸੀ ਦੀ ਗਰੇਟ ਮਿਲੂਗੀ, ਧਰਮਾਂ ਦੇ ਨਾਮ ਤੇ ਡਿਬੇਟ ਮਿਲੂਗੀ, ਸੱਚ ਬੋਲੇਗਾ ਤਾਂ ਮਿਲੂ ਦੋ ਸੌ ਪਚਾਨਵੇਂ, ਜੇ ਕਰੇਗਾ ਤਰੱਕੀ ਪੁੱਤ ਹੇਟ ਮਿਲੂਗੀ।
ਦੇਖੋ, ਇਹ ਅਚੀਵਮੈਂਟ ਹੈ ਜੀ ਸਿੱਧੂ ਦੀ, ਇੱਕ ਤਰ੍ਹਾਂ ਦਾ ਐਂਥਮ ਬਣ ਗਿਆ, ਕੱਲਾ ਕੱਲਾ ਬੱਚਾ ਗਾ ਰਿਹਾ ਸੀ। ਤਾਂ ਤੁਸੀਂ ਦੇਖੋ ਉਹਦੀ ਮੌਤ ਤੋਂ ਬਾਅਦ ਵੀ ਉਹਨੂੰ ਕਿੰਨਾ ਪਿਆਰ ਮਿਲ ਰਿਹਾ। True legend. ਇੱਕ ਵਾਰੀ ਤਾੜੀਆਂ ਮਾਰਦੀ ਆਪਾਂ ਜਿੱਥੇ ਕਿਤੇ ਵੀ ਹੋਊਗਾ ਸਿੱਧੂ। ਦੇਖੋ ਉਹਦੇ ਮਾਤਾ ਪਿਤਾ ਨੂੰ ਕਿੰਨੀ ਖੁਸ਼ੀ ਮਿਲੂਗੀ ਜਦੋਂ ਇਹ ਵੀਡੀਓ ਉਹਨਾਂ ਤੱਕ ਪਹੁੰਚੂਗੀ। ਮੈਂ ਬਸ ਇੱਕ ਦੋ ਮਿੰਟ ਹੀ ਲਵਾਂਗਾ ਜੀ ਮੈਂ, ਕਿਉਂਕਿ ਬਾਕੀ ਸਾਰੇ ਬੱਚਿਆਂ ਨਾਲ ਗੱਲ ਹੋ ਗਈ, ਇਹਨਾਂ ਨਾਲ ਰਹਿ ਗਈ ਹੈ। ਬੇਟਾ, ਤੁਹਾਡਾ ਨਾਂ ਕੀ ਹੈ?
ਰੋਹਿਤ ਰਤੂ।
ਹੈ ਰੋਹਿਤ ਜੀ, ਫਿਰ ਮੈਡਮ ਤੁਹਾਨੂੰ ਕੀ ਪੜ੍ਹਾਉਂਦੇ ਆ?
ਰੋਹਿਤ ਰਤੂ। ਐਗਰੀਕਲਚਰ।
ਐਗਰੀਕਲਚਰ ਪੜ੍ਹਾਉਂਦੇ। ਅੱਛਾ, ਨਾਲ ਦੀ ਨਾਲ ਤੁਸੀਂ ਇਹ ਵੀ ਸਿੱਖਿਆ ਦੇ ਰਹੇ ਆ ਬੱਚਿਆਂ ਨੂੰ, ਤੇ ਫਿਰ ਕੀ ਸਿੱਖਦੇ ਹੋ?
ਸਿੱਖਿਆ,
ਹੈ?
ਵਿੱਦਿਆ।
ਅੱਛਾ ਰੋਹਿਤ ਜੀ, ਜਿਹੜਾ ਪਾਣੀ ਥੱਲੇ ਜਾ ਰਿਹਾ, ਪਾਣੀ ਦਾ ਪੱਧਰ ਥੱਲੇ ਜਾ ਰਿਹਾ, ਉਹਦੇ ਤੇ ਕੋਈ ਟਿੱਪਣੀ ਕਰੋਗੇ? ਕੁਛ ਲੱਗਦਾ ਮੈਡਮ ਨੇ ਕੁਛ ਸਮਝਾਇਆ ਉਹਦੇ ਬਾਰੇ ਕਿ ਪੁਰਾਣੇ ਨੇ ਖਰਾਬ ਕਰਤਾ ਸਾਰਾ ਕੁਛ, ਹੁਣ ਨਵੇਂ ਨੂੰ ਵਿਪਤਾ ਝੱਲਣੀ ਪੈਣੀ ਹੈ? ਚਲੋ ਠੀਕ ਹੈ। ਰੋਹਿਤ, ਤੁਹਾਡਾ ਫੇਵਰੇਟ ਟੀਚਰ ਕੌਣ ਆ?
Rajwinder sir.
Rajwinder sir favourite ਹੈ ਇਹਨਾਂ ਦੇ। ਅੱਛਾ ਬੇਟੇ, ਤੁਹਾਡਾ ਨਾਂ?
ਸਮਰ ਵੈਦੀ। ਸਮਰ ਵੈਦੀ।
ਉੱਚੀ ਬੋਲੋ ਪੁੱਤ।
ਸਮਰ ਵੈਦੀ।
ਸਮਰ ਵੈਦ। ਸਮਰ ਕੀ ਹੋਇਆ ਬੇਟੇ? ਸਮਰ, ਤੁਸੀਂ ਕੁਝ ਕਰਕੇ ਦਿਖਾਓਗੇ?
ਨਹੀਂ।
ਸਮਰ, ਤੁਹਾਨੂੰ ਅੱਜ ਵਿੰਟਰ ਤਾਂ ਨਹੀਂ ਲੱਗ ਰਹੀ
ਨਹੀਂ।
ਹੈ? ਚਲੋ ਛੇਤੀ ਛੇਤੀ ਆਪਾਂ ਕੰਕਲੂਡ ਕਰ ਦਈਏ ਕਿਉਂਕਿ ਮੈਮ ਵੇਟ ਕਰ ਰਹੇ ਆ। ਤੁਹਾਡਾ ਨਾਮ?
ਗਹਿਰੀ।
ਗੈਂਗਸਟਰ?
ਨਹੀਂ, ਗਹਿਰੀ।
ਗਹਿਰੀ। ਅੱਛਾ, ਉਹੀ ਜ਼ਹਿਰੀ ਜਿਹਨੂੰ ਕਹਿੰਦੇ ਸੀਗੇ। ਫਿਰ ਕੀ ਸੁਣਾਉਣਾ? ਕਹਿੰਦੇ ਤੈਨੂੰ ਚੁਟਕਲੇ ਬਹੁਤ ਆਉਂਦੇ ਆ।
ਇਹ ਨਹੀਂ।
ਸਭ ਤੋਂ ਵੱਧ ਸ਼ਰਾਰਤ ਤੂੰ ਕਰਦਾ? ਫਾਈਨ ਵੀ ਲੱਗਦਾ ਤੁਹਾਨੂੰ ਕੋਈ ਸ਼ਰਾਰਤ ਕਰੇ?
ਆ ਨਹੀਂ ਵੜਦਾ।
ਚਲੋ ਇਹ ਨਰਵਸ ਹੋ ਰਹੇ ਐਕਚੁਅਲੀ, ਸਿਕਸਥ ਕਲਾਸ ਦੇ ਬੱਚੇ, ਫਿਰ ਵੀ ਇਹਨਾਂ ਦਾ ਬਹੁਤ ਸ਼ੁਕਰੀਆ, ਇਹ ਸਾ ਇਹਨਾਂ ਨੇ ਸਾਨੂੰ ਸਮਾਂ ਦਿੱਤਾ, ਕਿਉਂਕਿ ਅਸੀਂ ਜੇ ਮੈਂ ਆਪਣੀ ਕਲਾਸ ਦੀ ਗੱਲ ਕਰਦਾ, ਮੈਂ ਹੁੰਦਾ ਤਾਂ ਮੈਂ ਆਪ ਹੀ ਕਹਿਣਾ ਯਾਰ ਜਾ ਯਾਰ ਸਾਨੂੰ ਪੜ੍ਹ ਲੈਣ ਦੇ ਯਾਰ, ਕਿਉਂ ਤੰਗ ਕਰ ਰਹੇ ਆ। ਹਾਂਜੀ, ਕਿੱਥੋਂ ਆਵਾਜ਼ ਆਈ ਹੈ ਬੇਟਾ? ਤੁ- ਤੁਸੀਂ ਤਾਂ ਗਾਣਾ ਸੁਣਾਤਾ ਨਾ ਪਹਿਲਾਂ ਇਸ।
ਨਹੀਂ।
ਅੱਛਾ ਪੁੱਤ, ਫਿਰ ਤੁਸੀਂ ਵੀ ਕਹਿੰਦੇ ਵਧੀਆ ਸਿੰਗਰ ਹੈ, ਗਾ ਦਿਓ ਫਿਰ। ਫਿਰ ਤੈਨੂੰ ਚੰਡੀਗੜ੍ਹ ਲੈ ਜਾਣਾ ਆਪਾਂ ਗਾਣਾ ਗਵਾਉਣ ਲਈ। ਹਾਂਜੀ, ਕੁਛ ਕਹਿਣਾ ਪੁੱਤ? ਚਲੋ
ਭਾਵਨਾ ਚੁਟਕਲੇ ਬਹੁਤ ਆ। ਭਾਵਨਾ ਨੂੰ ਚੁਟਕਲੇ।
ਜੋਕਸ, ਓਕੇ। ਪਰ ਹੁਣ ਤੁਹਾਡੇ ਮੈਡਮ ਵੇਟ ਕਰ ਰਹੇ ਆ, ਇਹਨਾਂ ਦਾ thanks. ਇੱਕ ਵਾਰੀ ਆਪਣੇ ਲਈ ਨਾਂ ਤੇ ਤਾੜੀਆਂ ਮਾਰ ਦਿਓ, ਮੈਂ ਵੀ ਮਾਰ। ਤੁਹਾਡੇ ਪਿਆਰ ਲਈ, ਤੁਹਾਡੇ ਸਤਿਕਾਰ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਔਰ ਉਮੀਦ ਕਰਦੇ ਹਾਂ ਤੁਸੀਂ ਜਦੋਂ ਵੱਡੇ ਹੋਵੋਗੇ ਬਹੁਤ ਨਾਮ ਕਮਾਓਗੇ। ਮਨੀਕਿਰਤ, ਮੈਂ ਤੇਰੀ ਪੇਂਟਿੰਗ ਜ਼ਰੂਰ ਦੇਖਣ ਆਊਂਗਾ, ਤੁਹਾਡੀ ਵੀ ਬੇਟਾ ਕੋਮਲ। ਜਦੋਂ ਵੀ ਬਣਾ ਲਓਗੇ ਮੈਨੂੰ ਜ਼ਰੂਰ ਮੈਸੇਜ ਕਰਿਓ, ਮੈਂ pb32 Nawanshahr channel ਤੇ ਪੋਸਟ ਵੀ ਕਰੂੰਗਾ। ਠੀਕ ਹੈ? ਚੰਗਾ ਲੱਗਿਆ ਮਿਲ ਕੇ? ਫੇਵਰੇਟ ਟੀਚਰ ਕੌਣ ਆ? ਫੇਵਰੇਟ ਚੈਨਲ ਕਿਹੜਾ ਆ? ਚਲੋ ਠੀਕ ਹੈ, thank you very much, thank you. ਠੀਕ ਹੈ, thank you. ਠੀਕ ਹੈ, ਸਤਿ ਸ਼੍ਰੀ ਅਕਾਲ।